ਹਲਕਾ ਖੇਮਕਰਨ ਦੇ ਅਧੀਨ ਪੈਂਦੇ ਕਸਬਾ ਅਲਗੋਂ ਕੋਠੀ ਦੇ ਵਿੱਚ ਨਸ਼ਾ ਵੇਚਣ ਵਾਲੇ ਵਿਅਕਤੀਆਂ ਖਿਲਾਫ ਪਿੰਡ ਦੇ ਲੋਕਾਂ ਦੇ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਵਾਸੀਆਂ ਨੇ ਦੱਸਿਆ ਕਿ ਸਾਡੇ ਕਸਬੇ ਦੇ ਵਿੱਚ ਸ਼ਰੇਆਮ ਦਿਨ ਰਾਤ ਕੁਝ ਵਿਅਕਤੀ ਨਸ਼ਾ ਵੇਚਣ ਦਾ ਧੰਦਾ ਕਰਦੇ ਨੇ, ਪਰ ਪੁਲਿਸ ਹੱਥ ਤੇ ਹੱਥ ਧਰ ਕੇ ਬੈਠੀ ਹੋਈ ਹੈ। ਪਿੰਡ ਦੀਆਂ ਕੁਝ ਥਾਵਾਂ ਜਿਵੇਂ ਕਿ ਖੇਡ ਗਰਾਊਂਡ, ਸ਼ਮਸ਼ਾਨ ਘਾਟ, ਸਰਕਾਰੀ ਹਸਪਤਾਲ ਦੇ ਵਿੱਚ ਨਸ਼ੇ ਦੇ ਸੌਦਾਗਰਾਂ ਦੇ ਵੱਲੋਂ ਆਪਣੇ ਅੱਡੇ ਖੋਲ੍ਹੇ ਗਏ ਨੇ ਅਤੇ ਪੁਲਿਸ ਨੂੰ ਨਸ਼ਾ ਵੇਚਣ ਵਾਲਿਆਂ ਦੀ ਆਡੀਓ ਰਿਕਾਰਡਿੰਗ ਵੀ ਦਿੱਤੀ ਗਈ ਆ, ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤੀ ਗਈ ਆ, ਪਰ ਅਜੇ ਤੱਕ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਆ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ, ਨਾ ਹੀ ਕਿਸੇ ਸਮਗਲਰ ਨੂੰ ਗ੍ਰਿਫਤਾਰ ਕੀਤਾ ਗਿਆ। ਪਿੰਡ ਵਾਸੀਆਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਪੁਲਿਸ ਤੋਂ ਜਿਹੜਾ ਪੂਰੀ ਤਰ੍ਹਾਂ ਦੇ ਨਾਲ ਯਕੀਨ ਹੁਣ ਉੱਠ ਚੁੱਕੇ ਨੇ। ਅਸੀਂ ਪਿੰਡ ਪੱਧਰ ਤੇ ਕਮੇਟੀ ਗਠਿਤ ਕੀਤੀ ਆ, ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਾਂ ਤਾਂ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਪਿੰਡ ਪੱਧਰ ਤੇ ਏਕਾ ਕਰਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਤੈਨੂੰ ਹੋਰ ਗੱਲ ਕਹਿਣ ਡਿਆ ਹਾਂ।
ਕੀ?
ਮੈਂ ਕਿਹਾ ਗ੍ਰਾਮ ਅੱਧਾ ਗ੍ਰਾਮ ਲੈਣਾ ਹੋਵੇ ਨਾ
ਹੂੰ।
ਤੇ ਉਦੋਂ ਫੋਨ ਕਰਦੀ ਆ, ਤੈਨੂੰ ਮੈਂ ਸਿੱਧਾ ਦਵਾ ਦਿਆ ਕਰਦਾ।
ਚੱਲ ਠੀਕ ਹੈ।
ਠੀਕ ਹੈ।
ਠੀਕ ਹੈ।
ਚੱਲ ਠੀਕ, ਚੰਗਾ।
ਤੇ ਪੰਜ ਸੌ ਦੇਗਾ?
ਮੈਂ ਨਹੀਂ ਹੈ, ਨਹੀਂ ਇਸ ਟਾਈਮ ਨਹੀਂ ਹੈਗਾ, ਜਾਂ ਅੱਧਾ ਘੰਟਾ ਰੁਕਣਾ ਪੈਣਾ ਈ।
ਚੱਲ ਠੀਕ।
ਅੱਧਾ ਘੰਟਾ ਰੁਕ ਜਾ ਫਿਰ।
ਚੱਲ ਠੀਕ।
ਹੈਲੋ।
ਕਿੱਥੇ ਆ?
ਮੋਟਰਸਾਈਕਲ ਨਹੀਂ ਆ ਨਾਲੇ ਮਾੜਾ ਜਿਹਾ।
ਮੋਟਰਸਾਈਕਲ ਸਾਲਿਆ ਬੁੱਢਾ ਘਰ ਉਹਦੇ ਕੋਲ ਚਾਬੀ ਆ।
ਫੜ ਕੇ ਲੈ ਆ ਮਾੜਾ ਜਿਹਾ, ਚਾਹੀਦਾ ਵਾ।
ਕਿੱਥੇ ਨੂੰ? ਮੈਂ ਪੁਲ ਤੇ ਖਲੋਤਾ।
ਜਾ ਫੜ ਕੇ ਲੈ ਮੋਟਰਸਾਈਕਲ, ਭੱਜ ਕੇ ਜਾ।
ਚੁਕਾ ਦੇਣਾ ਜੇ, ਚੁਕਾ ਦੇਣਾ।
ਹੈਂ?
ਮੈਂ ਪੁਲ ਤੇ ਖਲੋਤਾ ਪਹਿਲਾਂ ਸਾਲਿਆ ਪੁਲ ਤੇ।
ਆਹੋ ਤੇ ਜਾ ਮੋਟਰਸਾਈਕਲ ਫੜ ਤੇ ਪੁਲ ਤੇ ਆ ਜਾ, ਮੈਂ ਚਾਹੀਦਾ ਮੋਟਰਸਾਈਕਲ।
ਪੁਲ ਤੇ ਆ, ਪਹਿਲਾਂ ਮੋਟਰਸਾਈਕਲ ਦੇ ਦੇਣਾ ਤੂੰ ਪਹਿਲਾਂ ਪੁਲ ਤੇ ਆ ਜਾ ਨਾ ਦੇ ਨਾਲ।
ਉਹ ਨਹੀਂ, ਪਹਿਲਾਂ ਮੋਟਰਸਾਈਕਲ ਫੜ ਲਿਆ ਮੈਂ, ਚਾਹ ਦੀਆਂ ਦੋ ਤਿੰਨ ਘੁੱਟਾਂ ਹੈਗੀਆਂ, ਮੈਨੂੰ ਪੰਜ ਮਿੰਟ ਲੱਗ ਜਾਣੇ ਆ।
ਉਹ ਭੈਣ ਦੀ ਫੁੱਦੀ ਆ, ਮੋਟਰਸਾਈਕਲ ਤੈਨੂੰ ਮੈਂ ਫੜ ਦੇਣਾ, ਤੈਨੂੰ ਕਹਿ ਤਾ।
ਫੜ ਕੇ ਲਿਆ ਮੋਟਰਸਾਈਕਲ ਮੇਰਾ ਵੀਰ, ਮਿੰਟ ਮਾਰ, ਮੈਂ ਜਾਣਾ ਹੀ, ਉਹ ਅਗਲੇ ਪਾਸੇ ਉਡੀਕਣ ਡਿਆ ਬੰਦਾ ਮੈਨੂੰ ਯਾਰ।
ਭੈਣ ਜਦੋਂ ਇਹਦੇ ਨਾਲ ਮੋਟਰਸਾਈਕਲ ਨਾ ਦੇਵੇ।
ਉਹ ਯਾਰ ਤੂੰ ਫੜ ਹੀ ਲਿਆ। ਹਾਂ, ਮੈਨੂੰ ਚਾਹੀਦਾ ਵਾ ਤੇ ਮੈਂ ਗਾਂਹ ਨਿਕਲ ਜਾਣਾ ਸਿੱਧਾ ਹੀ।
ਤੇ ਮੈਨੂੰ ਦੇ ਦੇਗਾ ਨਾ ਕਿ ਲਿਆ ਕੇ ਦੇਂਗਾ?
ਆਹੋ ਦੇ ਕੇ ਜਾਊਂਗਾ, ਤੈਨੂੰ ਦੇ ਕੇ ਜਾਊਂਗਾ, ਹੋਰ ਦੱਸ।
ਮੋਟਰਸਾਈਕਲ ਮੈਂ ਕੱਢਦਾ, ਗਲੀ ਚ ਆ ਜਾ ਫਿਰ।
ਚੱਲ ਆ। ਹੈਲੋ।
ਮੋਟਰਸਾਈਕਲ ਤੇਰਾ ਫੇਰ ਹੀ ਪਹਿਲਾਂ ਮੇਰੇ ਨਾਲ ਵੱਡਾ ਬੰਨ ਕੇ ਦੇਣਾ ਈ।
ਉਹ ਚੰਗਾ।
ਚੱਲ ਬੰਨ ਕੇ ਦੇ ਵੱਡਾ ਤੇ ਆ ਜਾ ਗਲੀ 'ਚ।
ਚੱਲ ਠੀਕ। ਹੈਲੋ।
ਹੈਲੋ।
ਹਾਂ ਸੋਨੂੰ।
ਪੰਜ ਸੌ ਰੁਪਇਆ ਚਾਹੀਦਾ।
ਹੈਂ?
ਪੰਜ ਸੌ ਰੁਪਇਆ।
ਮੈਂ ਜਾਣ ਮੈਂ ਘਰੇ ਹੀ ਆ ਜੀ।
ਹਾਂ।
ਘਰੇ ਹਾਂ ਜੀ।
ਗਲੀ 'ਚ ਆ ਜਾ।
ਆਉਣਾ ਮੈਂ। ਜਦੋਂ ਖੋਲ੍ਹੇਗਾ ਬੂਹਾ ਤਾਂ
ਹਾਂ।
ਜਦੋਂ ਕਮਰੇ ਦਾ ਬੂਹਾ ਖੋਲ੍ਹੇਗਾ?
ਨਾ।
ਹੈਂ?
ਨਹੀਂ।
ਕਿਹਦਾ?
ਨਹੀਂ।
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 ਉਹ ਕੀ ਗੱਲ ਹੈ?
ਹੈਲੋ।
ਹੈਲੋ, ਕਿੱਥੇ ਆ ਯਾਰ?
ਹਾਂ, ਪੁਲ ਤੇ।
ਐ ਨੂੰ ਆ ਕੇ ਉੱਧਰ ਨੂੰ ਕਿੱਧਰ ਤੁਰ ਪਿਆ?
ਹਾਂ।
ਪਛਾਣ ਨੂੰ ਆ, ਗਾਂਹ ਨੂੰ ਕਿੱਧਰ ਚਲ ਗਿਆ?
ਫੇਰ
ਤੂੰ ਪਛਾਣ ਤੁਰਿਆ, ਮੈਂ ਤੈਨੂੰ ਆਪੇ ਫੋਨ ਕਰਨ ਨੂੰ ਲਾਈ ਰੱਖ।
ਸ਼ਾਹ ਨੂੰ ਦੇ ਨੂੰ ਉਹ ਸਾਲੇ ਉਹ ਪੁਲ ਤੇ ਆ ਜਾ, ਉੱਧਰ ਨੂੰ ਘਰ ਦੇ ਮੇਰੇ।
ਪਛਾਣ ਨੂੰ ਪੁਲ ਤੋਂ ਪਿੱਛੇ ਨੂੰ ਆ। ਉਹ ਨਹੀਂ ਯਾਰ, ਮੂੰਹ ਮੂੰਹ ਮਨ ਟਕਣਾ, ਪਿੱਛੇ ਆ ਤੂੰ।
ਹਾਂ।
ਪਿੱਛੇ ਨੂੰ ਆ।
ਉਹ ਨਹੀਂ ਆਉਣਾ, ਪੁਲ ਤੇ ਆਇਆ, ਪੁਲ ਤੇ ਖਲੋਤਾ ਮੈਂ।
ਉਹ ਨਹੀਂ ਯਾਰ, ਪੁਲ ਤੇ ਨਹੀਂ ਆਉਣਾ, ਸਮਝਿਆ ਕਰ ਗੱਲ।
ਸੌਖੇ ਕੋਲ ਖਲੋਤਾ ਸੀ ਮੰਮਾ ਮੈਂ।
ਕੌਣ?
ਮੈਂ।
ਆਹੋ, ਤੇ ਐ ਨੂੰ ਆ ਨਾ, ਪੁਲ ਤੇ ਨਹੀਂ ਆਇਆ ਜਾਣਾ।
ਵੀਰ ਬਣ ਕੇ ਯਾਰ ਆਇਆ।
ਹਮ, ਤੁਹਾਨੂੰ ਫਿਰ ਉਹ ਗੱਲ ਫੁੱਦੂਆਂ ਵਾਲੀ ਨਾ ਕਰਿਆ ਕਰ, ਐ ਨੂੰ ਆ ਜਾ ਯਾਰ, ਛੇਤੀ ਕਰ।
ਵੇਖ ਲਾ, ਵੇਖ ਲਾ, ਵੀਰ ਬਣ ਕੇ ਆਇਆ।
ਅਮ, ਉੱਥੇ ਕੀ ਹੈ ਯਾਰ?
ਉਹ ਇੱਧਰ ਨੂੰ ਮੇਰੇ ਘਰ ਦੇ ਖਲੋਤੇ ਯਾਰ।
ਇੱਥੇ ਕੋਈ ਤੇਰੇ ਘਰ ਦਾ ਨਹੀਂ ਹੈਗਾ, ਨਾ ਕੋਈ ਹੈਗਾ ਤੇ ਨਾ ਕੋਈ ਹੈਗਾ ਵਾ।
ਉਹ ਨਹੀਂ, ਉਹ ਮੈਂ ਕਹਾਂ ਮੇਸ਼ੀ ਦੁਕਾਨ ਬੜੀ ਨਾਈ ਦੀ।
ਹੈਂ?
ਮੈਂ ਕਿ ਮੇਸ਼ੀ ਦੁਕਾਨ 'ਚ ਵੜੀ ਜਾਂ ਗਲੀ 'ਚ ਆ ਜਾ ਸਾਡੇ ਵਾਲੀ।
ਤੂੰ ਐ ਆ ਗਲੀ ਨੂੰ ਜੀ ਨਾ,
ਫੇਰ
ਐ ਨੂੰ ਘੁੰਮ ਜੀ ਤੂੰ।
ਫੇਰ
ਆ ਸਰਕਾਰ ਤਾਰੀ ਮਾਸਟਰ ਦੇ ਸਕੂਲ ਨੂੰ ਹੋ ਜੀ।
ਹਾਂ।
ਤਾਰੀ ਮਾਸਟਰ ਦੇ ਸਕੂਲ ਨੂੰ ਹੋ ਜੀ ਤੂੰ।
ਕਿੱਥੇ ਹੈਗਾ, ਕਿੱਥੇ ਨੂੰ?
ਮੈਂ ਯਾਰ ਤੂੰ ਐ ਨੂੰ ਗਲੀ ਨੂੰ ਆ ਯਾਰ, ਤਾਰੀ ਮਾਸਟਰ ਦੀ ਸਕੂਲ ਵਾਲੀ ਗਲੀ ਨੂੰ ਆ।
ਉਹ ਸਾਡੇ ਵਾਲੀ ਗਲੀ 'ਚ ਆ ਜਾ।
ਉਹ ਯਾਰ ਸਮਝਿਆ ਕਰ ਸੋਨੂੰ ਗੱਲ, ਸਮਝਿਆ ਕਰ, ਮੇਰਾ ਵੀਰ ਨਹੀਂ।
ਵੇਖ ਲਾ, ਵੀਰ ਬਣ ਕੇ ਵੇਖ ਲਾ।
ਯਾਰ ਸਮਝ ਲਿਆ ਕਰ ਗੱਲ ਸੋਨੂੰ, ਜੇ ਸਮਝੇਗਾ ਤਾਂ ਯਾਰ ਆ ਜਾ ਛੇਤੀ ਯਾਰ, ਮੈਂ ਜਾਣਾ ਵਾ ਕਿਤੇ, ਮੁੜ ਕੇ ਨਾ ਗਈ।
ਕਿੱਥੇ ਹੈਗਾ, ਕਿੱਥੇ?
ਐ ਨੂੰ ਆ ਤੂੰ, ਆ ਸਾਹਮਣੇ ਉਤਰਿਆ ਠਾਹ ਨੂੰ।
ਹਾਂ।
ਥਾਂ ਨੂੰ ਉਤਰਿਆ ਇਹਨੂੰ।
ਕਿੱਥੇ?
ਉਹ ਥੱਲੇ ਨੂੰ ਉਤਰ।
ਹਾਂ।
ਤਾਰੀ ਮਾਸਟਰ ਦੇ ਸਕੂਲ ਵਾਲੀ ਦੀ ਗਲੀ ਨਹੀਂ?
ਠੇਕੇ ਸਾਹਮਣੇ?
ਆਹੋ, ਠੇਕੇ ਦੇ ਸਾਹਮਣੇ ਜਿਹੜੀ ਹਾਈ ਸਕੂਲ ਨੂੰ ਜਾਂਦੀ ਹੈ। ਹੈਲੋ।
ਹੈਲੋ।
ਹੈਲੋ, ਹਾਂ।
ਕਿੱਥੇ ਆ?
ਲਾਉਣ ਦਿਆਂ, ਲਾ ਲੈਂਦੇ ਮੈਨੂੰ, ਮੈਂ ਤੈਨੂੰ ਫੋਨ ਕਰ ਦਿੰਦਾ, ਫਿਰ ਆ ਜੀ ਤੇਰੇ।
ਮੈਂ ਯਾਰ ਦੁਕਾਨ ਤੇ ਨੀ ਕੋਈ।
ਮੈਂ ਉਸੇ ਵੇਲੇ ਤੈਨੂੰ ਫੋਨ ਕਰ ਦੂੰ, ਤੇ ਉਸੇ ਵੇਲੇ ਆ ਜੀ।
ਵੇਖੋ ਜੀ, ਮੇਰੀ ਬੇਨਤੀ ਹੈ, ਇੱਕ ਨਾ ਲਖਵਿੰਦਰ ਸਿੰਘ ਵਾੜ ਵਾੜੇ ਪਿੰਡ ਦਾ ਸੀ, ਮੈਂ ਉਹਦੇ ਖਿਲਾਫ ਮੁਕੱਦਮਾ ਦਰਜ ਕਰਤਾ। ਲੋਕਾਂ ਨੇ ਮੈਨੂੰ ਦੱਸਿਆ ਵੀ ਇਹ ਵੀ ਨਸ਼ਾ ਕਰਦਾ। ਮੈਂ ਆਪ ਹੀ ਆਪਣੇ ਸੋਰਸ ਲਾ ਕੇ ਇਹ ਇਹਦੇ 'ਤੇ ਪਰਚਾ ਦਰਜ ਕਰਤਾ। ਇੱਕ ਮੁੰਡਾ ਆਕਾਸ਼ ਆ, ਉਹ 'ਤੇ ਪਰਚਾ ਦਰਜ ਕਰਤਾ। ਇੱਕ ਮੁੰਡਾ ਪਹਿਲੋਂ ਇੱਥੇ ਗਗਨ ਸੀ, ਉਹਦੇ 'ਤੇ ਮੈਂ ਪਰਚਾ ਦਰਜ ਕੀਤਾ, ਉਹ ਜ਼ਮਾਨਤ 'ਤੇ ਆਇਆ ਵਾ, ਉਹ ਗਲਤ ਹੈ ਬੰਦਾ।
ਅੱਛਾ ਜੀ।
ਚਲੋ ਮੈਂ ਉਹਦੇ ਖਿਲਾਫ ਵੀ ਜੋ ਬਣਦੀ ਕਾਰਵਾਈ ਕਰੂੰਗਾ ਜੀ। ਬਾਕੀ ਮੈਂ ਵਿਸ਼ਵਾਸ ਦਿਵਾਉਣਾ ਲੋਕਾਂ ਨੂੰ, ਜਿਹੜਾ ਨਸ਼ਾ ਕਰਦਾ ਉਹਨੂੰ ਕਿਸੇ ਕੀਮਤ 'ਤੇ ਵੀ ਨਹੀਂ ਬਖਸ਼ਿਆ ਜਾਊਗਾ। ਮੇਰੇ ਵੱਲੋਂ ਜੋ ਲੱਗਾ ਮੈਂ ਵੱਧ ਤੋਂ ਵੱਧ ਪਰਚੇ ਦਿੱਤੇ ਆ। ਜੇ ਕੋਈ ਹੁਣ ਵੀ ਮੇਰੇ ਸਾਹਮਣੇ ਆ, ਜਦੋਂ ਕੋਈ ਮੈਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ, ਮੈਂ ਉਹਦਾ ਸਤਿਕਾਰ ਕਰਦਾ। ਜਿਹੜਾ ਮੈਨੂੰ ਇਹ ਦੱਸੂਗਾ ਵੀ ਇਹ ਨਸ਼ਾ ਕਰਦਾ, ਮੈਂ ਉਹਦਾ ਸਤਿਕਾਰ ਕਰਦਾ ਅਤੇ ਬਣਦੀ ਕਾਰਵਾਈ ਵੀ ਅਮਲ 'ਚ ਲਿਆ।
ਮੇਨ ਮੁੱਦਾ ਗਗਨ ਨੂੰ ਹੀ ਪਿੰਡ ਵਾਸੀਆਂ ਵੱਲੋਂ ਵੀ ਰੱਖਿਆ ਗਿਆ, ਤੁਸੀਂ ਵੀ ਕਹਿ ਰਹੇ ਹੋ ਗਲਤ ਹੈ ਮੁੰਡਾ। ਪਹਿਲਾਂ ਕਿੰਨੇ ਕੁ ਮੁਕੱਦਮੇ ਨਸ਼ੇ ਦੇ ਦਰਜ ਨੇ?
ਇਹਦੇ 'ਤੇ ਦੋ ਮੁਕੱਦਮੇ ਪਹਿਲੋਂ ਵੀ ਦਰਜ ਆ ਗਗਨ 'ਤੇ ਨਸ਼ੇ ਦੇ ਜੀ, ਨਸ਼ੇ ਦੇ ਬਾਰੇ।
ਨਸ਼ੇ ਦੇ ਹੀ ਹੈ ਜੀ?
ਇਹ ਜ਼ਮਾਨਤ 'ਤੇ ਆਇਆ ਵਾ, ਥੋੜ੍ਹੇ ਦਿਨ ਹੀ ਹੋਏ ਜ਼ਮਾਨਤ 'ਤੇ ਆਏ ਨੂੰ, ਪਰ ਇਹ ਮੈਨੂੰ ਕੋਈ ਭ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਵੀ ਫੇਰ ਗਲਤ ਹੋ ਗਿਆ ਅਤੇ ਮੈਂ ਕੋਸ਼ਿਸ਼ ਕਰਦਾ ਜੇ ਗਲਤ ਹੈ ਤਾਂ ਬਣਦੀ ਕਾਰਵਾਈ ਕਰੂੰਗਾ ਜੀ।
ਰੇਡ ਵਗੈਰਾ ਕੀਤੀ ਗਈ ਉਹਦੇ ਘਰੇ?
ਮੈਂ ਰੇਡ ਕੀਤਾ ਸੀ ਜੀ, ਉਹ ਉਹਦੇ ਘਰਦਿਆਂ ਨੇ ਦਾਖਲ ਕਰਾਇਆ ਕਿਤੇ। ਉਹ ਜੋ ਵੇਖਦੇ ਹਾਂ, ਜੇ ਤਾਂ ਸੁਧਰ ਗਿਆ ਬਹੁਤ ਵਧੀਆ ਵਾ, ਚਲੋ ਅਸੀਂ ਵੀ ਸਪੋਰਟ ਕਰਦੇ ਹਾਂ ਵੀ ਜਿਹੜਾ ਨਸ਼ਾ ਕਰਦਾ ਵਾ ਉਹਨੂੰ ਦਾਖਲ ਕਰਾਇਆ ਜਾਵੇ। ਮੈਂ ਵੀ ਕੋਸ਼ਿਸ਼ ਕਰੂੰਗਾ ਆਪਣੇ ਕੋਲੋਂ ਜਿੰਨੀ ਹੋਊ ਵੱਧ ਤੋਂ ਵੱਧ ਮਦਦ ਕਰੂੰਗਾ ਉਹਦੀ, ਜਿੰਨੀ ਉਹਦੇ ਪਰਿਵਾਰ 'ਚ ਆਊਗਾ ਮੈਂ ਉਹਦੀ ਮਦਦ ਕਰੂੰਗਾ, ਦਵਾਈ ਤੱਕ ਵੀ ਲੈ ਕੇ ਦੇਵਾਂਗੇ। ਜੇ ਕੋਈ ਛੱਡਣਾ ਚਾਹੁੰਦਾ, ਦਾਖਲ ਹੋਣਾ ਚਾਹੁੰਦਾ ਤਾਂ ਚਲੋ ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਮੈਂ ਮੋਹਤਬਾਰਾਂ ਦਾ ਵੀ ਸਤਿਕਾਰ ਕਰਦਾ, ਜਿਹੜਾ ਦਾਖਲ ਕਰਾਊਗਾ ਮੈਨੂੰ ਦੱਸੋ, ਮੈਂ ਉਹਦੀ ਹੈਲਪ ਕਰਦਾ। ਉਹ ਅਜੇ ਕਹਿੰਦੇ ਆ ਵੀ ਅਸੀਂ ਦੋ ਕੁ ਦਿਨ ਹੋਏ ਆ ਵੀ ਉਹਨੂੰ ਦਵਾਈ ਲਈ ਅਸੀਂ ਲੈ ਗਏ ਹਾਂ ਅਤੇ ਦਵਾਈ ਦਵਾਉਂਦੇ ਹਾਂ। ਜੇ ਤਾਂ ਸੁਧਰ ਗਿਆ ਠੀਕ ਹੈ, ਨਹੀਂ ਤਾਂ ਬਣਦੀ ਕਾਰਵਾਈ ਕਰੂੰਗਾ ਜੀ।
ਉਹਨਾਂ ਵੱਲੋਂ ਸਰਿੰਜਾਂ ਵਗੈਰਾ ਕੁਛ ਐਸੀ ਸਮੱਗਰੀ ਆ ਜਿਹੜੀ ਤੁਹਾਡੇ ਥਾਣੇ ਦੇ ਵਿੱਚ ਦੇ ਕੇ ਗਏ ਆ ਜੀ ਮੋਤਬਰ?
ਨਹੀਂ, ਥਾਣੇ ਨਹੀਂ ਦੇ ਕੇ ਗਏ। ਮੈਨੂੰ ਇੱਦਾਂ ਪਤਾ ਲੱਗਾ ਹੈ ਵੀ ਸਕੂਲ ਦੇ ਵਿੱਚ ਵੀ ਟੀਕੇ ਟਾਕੇ ਲਾਉਂਦੇ ਮੁੰਡੇ। ਉੱਥੇ ਵੀ ਮੈਂ ਹੁਣ ਡੇਲੀ ਸਵੇਰੇ ਸ਼ਾਮ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ ਆ, ਉੱਥੇ ਵੀ ਕੋਈ ਮੈਨੂੰ ਨਜ਼ਰ ਨਹੀਂ ਆਇਆ ਜੀ।
ਇਹ ਨਸ਼ੇ ਦੇ ਸੰਬੰਧ ਵਿੱਚ ਕੀਤੀ ਗਈ ਜੀ।
ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਚਾਹੁੰਦੇ ਹਾਂ, ਸਾਡੇ ਪਿੰਡ ਦੇ ਨਿੱਕੇ ਨਿੱਕੇ ਜਿਹੜੇ ਬੱਚੇ ਆ ਜੀ, ਉਹ ਵੀ ਨਸ਼ੇ ਦੀ ਗ੍ਰਿਫਤ ਦੇ ਵਿੱਚ ਆ ਚੁੱਕੇ ਨੇ ਤੇ ਤਿੰਨ ਚਾਰ ਇੱਥੋਂ ਦੇ ਇਨਸਾਨ ਹੈਗੇ ਨੇ ਜਿਹੜੇ ਨਸ਼ਾ ਵੇਚਦੇ ਨੇ, ਪਰ ਉਹ ਪੁਲਿਸ ਉਹਨਾਂ ਨੂੰ ਹੱਥ ਨਹੀਂ ਪਾ ਰਹੀ ਜੀ।
ਅੱਛਾ ਅੱਛਾ ਅੱਛਾ। ਕੀ ਕਾਰਨ ਹੈ? ਪੁਲਿਸ ਨਾਲ ਗੱਲਬਾਤ ਹੋਈ ਤੁਹਾਡੀ?
ਹੋਈ ਆ ਜੀ।
ਕੀ ਕਹਿੰਦੇ ਆ?
ਉਹ ਕਹਿੰਦੇ ਆ ਜੀ ਸਾਡੀ ਡਿਊਟੀ ਲੱਗੀ ਕਿਤੇ ਡਰਾਉਣ ਆ ਗਏ, ਸਾਡੀ ਡਿਊਟੀ ਅੱਜ ਉੱਧਰ ਲੱਗੀ ਆ, ਅੱਜ ਸਾਡੀ ਡਿਊਟੀ ਅੰਮ੍ਰਿਤਸਰ ਲੱਗ ਗਈ ਆ।
ਅੱਛਾ।
ਬਸ ਇਹੀ ਕਰਨੇ ਜੀ।
ਕਿੰਨੀਆਂ ਕੁ ਜਗ੍ਹਾ ਤੁਹਾਡੇ ਪਿੰਡ ਦੀਆਂ ਜਿੱਥੇ ਨਸ਼ਾ ਵੇਚਦਾ ਜੀ?
ਬਹੁਤ ਜ਼ਿਆਦੀਆਂ ਜੀ।
ਕਿਹੜੀਆਂ ਕਿਹੜੀਆਂ?
ਇੱਕ ਹਸਪੀਟਲ ਸਰਕਾਰੀ ਮੜੀਆਂ ਵਾਲੀ ਸਾਈਡ, ਇੱਕ ਮੇਨ ਸਾਡੇ ਇੱਥੇ ਗਗਨ ਆ ਮੁੰਡਾ, ਉਹ ਆ ਜੀ।
ਅੱਛਾ ਅੱਛਾ। ਉਹਦਾ ਕੋਈ ਟਿਕਾਣਾ ਕਿ ਉਤਰਾ ਹੀ ਵੇਚਦਾ?
ਇਸ ਤਰ੍ਹਾਂ ਹੀ ਲੋਕਲ ਜੀ।
ਤੁਸੀਂ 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 ਉਹਦੇ ਨਾਲ ਗੱਲਬਾਤ ਕੀਤੀ ਗਗਨ ਦੇ ਨਾਲ ਕਦੇ ਜੀ?
ਨਹੀਂ, ਉਹਦੇ ਨਾਲ ਨਹੀਂ ਸਾਡੀ ਗੱਲਬਾਤ ਹੋਈ ਜੀ।
ਅੱਛਾ, ਪੁਲਿਸ ਨੂੰ ਉਹਦਾ ਨਾਂ ਦੱਸਿਆ?
ਹਾਂਜੀ, ਦੱਸਿਆ ਜੀ।
ਤੇ ਚੌਂਕੀ ਇੰਚਾਰਜ ਸਾਹਿਬ ਕੀ ਕਹਿੰਦੇ?
ਉਹ ਕਹਿੰਦੇ ਜਲਦੀ ਕਾਰਵਾਈ ਕਰਾਂਗੇ, ਪਰ ਕਾਰਵਾਈ ਨਹੀਂ ਹੋ ਰਹੀ ਜੀ।
ਬਹੁਤ ਜ਼ਿਆਦਾ ਨੌਜਵਾਨ ਚਪੇਟ 'ਚ ਆਇਆ, ਜਿਹਦੇ ਵਿੱਚੋਂ ਦੋ ਚਾਰ ਜਿਹੜੇ ਸਾਡੇ ਬੱਚੇ ਨਿੱਕੇ ਨਿੱਕੇ ਮਰ ਚੁੱਕੇ ਆ।
ਅੱਛਾ ਜੀ।
ਇਸ ਕਰਕੇ ਅਸੀਂ ਇਕੱਤਰ ਹੋਏ ਹਾਂ ਕਿ ਇਹ ਜਿਹੜੀ ਨਸ਼ਾ ਹੈ, ਇਹ 'ਤੇ ਨੱਥ ਪਾਈ ਜਾਵੇ। ਕੋਈ ਕੰਟਰੋਲ ਨਹੀਂ ਅਜੇ ਹੋਇਆ ਜੀ, ਅਜੇ ਨਹੀਂ ਕੋਈ ਕਾਰਵਾਈ ਕਰਦੀ ਦਿਖਦੀ ਜੀ।
ਦੀ
ਜਿਵੇਂ ਕਿ ਗਗਨ, ਜਿਵੇਂ ਕਿ ਉਹਦੇ ਨਾਲ ਸੰਬੰਧਿਤ ਹੋਰ ਬੰਦੇ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਜਾਣਦਾ।
ਅੱਛਾ ਜੀ। ਜੇ ਪੁਲਿਸ ਕਾਰਵਾਈ ਨਹੀਂ ਕਰਦੀ?
ਇਸ ਤੋਂ ਅਗਲਾ ਐਕਸ਼ਨ ਅਸੀਂ ਧਰਨਾ ਲਾਵਾਂਗੇ ਪ੍ਰਸ਼ਾਸਨ ਦੇ ਵਿਰੋਧ 'ਚ ਅਤੇ ਰੋ ਸੜਕ ਰੋਕੂ ਕਰਾਂਗੇ।
ਜੀ।
ਇੱਥੇ ਬੱਚੇ ਛੋਟੇ ਛੋਟਿਆਂ ਨੂੰ ਲਾਉਂਦੇ ਆ। ਇੱਕ ਗਗਨ ਆ ਸਾਡਾ, ਗਗਨ ਆ ਆਪਣੇ ਇੱਥੇ, ਤੇ ਇੱਕ ਮਿੰਟੂ ਆ, ਇੱਕ ਲਵ ਆ, ਚਾਰ ਪੰਜ ਮੁੰਡੇ ਉਹਨਾਂ ਦੇ ਹਰਲ ਹਰਲ ਕਰਦੇ ਫਿਰਦੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਇੱਥੇ
ਪੁੜੀਆਂ ਵੀ ਲੈ ਕੇ ਤੇ ਇੱਥੇ ਸਬੂਤ ਪੇਸ਼ ਵੀ ਕੀਤੇ ਆ, ਹਜੇ ਕੋਈ ਨਹੀਂ ਹੱਥ ਪਿਆ ਉਹਨਾਂ ਨੂੰ।
ਕਿਹਦੇ ਕੋਲ ਸਬੂਤ ਪੇਸ਼ ਕੀਤੇ ਜੀ?
ਚੌਂਕੀ ਇੰਚਾਰਜ ਸਾਹਿਬ ਕੋ।
ਕੀ ਕੀ ਸਬੂਤ ਹੋਰ ਪੇਸ਼ ਕੀਤੇ?
ਬਾਕੀ ਉਹਨਾਂ ਦਾ ਮ- ਸਮੈਕ ਦੀ ਉਹ ਗੱਲ ਕਰਦਾ ਪਿਆ ਹੈ ਕਿ ਇਸ ਤਰ੍ਹਾਂ ਆ ਜਾ ਤੂੰ ਇੱਧਰ ਗਲੀ 'ਚ ਲੈਣ ਆ ਜਾ, ਉਹ ਵੀ ਪ੍ਰੂਫ ਪੇਸ਼ ਕੀਤੇ ਆ।
ਕਿੰਨੀ ਕੁ ਵਾਰ ਮਿਲੇ ਜੇ ਚੌਂਕੀ ਇੰਚਾਰਜ ਨੂੰ ਜਾ ਕੇ?
ਦੋ ਤਿੰਨ ਵਾਰੀ ਮਿਲੇ।
ਕੀ ਨਾਂ ਉਹਨਾਂ ਦਾ?
ਗੱਜਨ ਸਿੰਘ, ਸਰਦਾਰ ਗੱਜਨ ਸਿੰਘ।
ਤੇ ਹੁਣ ਕੀ ਮੰਗ ਕਰਦੇ ਹੋ ਕੀ
ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜੀ।
ਅਲਗੋਂ ਕੋਠੀ ਅੱਡੇ ਦਾ ਬੇੜਾ ਗਰਕ ਕੀਤਾ ਇਹਨਾਂ।